ਸਤਿ ਸ਼੍ਰੀ ਅਕਾਲ ਜੀ, penduvlog channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸਿਖਾਵਾਂਗੇ ਤੁਹਾਨੂੰ kurtapajma ਸਿਲਾਈ ਕਰਨਾ, ਤੇ ਪਹਿਲਾਂ ਆਪਾਂ ਲਵਾਂਗੇ ਇਹਦਾ ਨਾਪ ਵੀ ਨਾਪ ਕਿੱਦਾਂ ਲਈਦਾ, ਤੇ ਫਿਰ ਬਾਅਦ ਵਿੱਚ ਜੀ ਦੂਸਰੀ ਵੀਡੀਓ 'ਚ ਦੱਸਾਂਗੇ ਵੀ ਕਟਿੰਗ ਕਿਵੇਂ ਕਰਨੀ ਹੈ ਜੀ। ਇਹ ਸਭ ਤੋਂ ਪਹਿਲਾਂ ਨਾ ਆਪਾਂ ਕੁੜਤੇ ਦੀ ਲੰਬਾਈ ਦੇਖਣੀ ਹੈ, ਜਿਵੇਂ ਆਪਣੀ ਚਾਲੀ ਇੰਚ ਹੈਗੀ। ਲੰਬਾਈ ਇੱਥੋਂ ਨਾਪਣੀ ਆ, ਆਹ ਵਾਲੀ ਸਿਲਾਈ ਤੋਂ ਲੈ ਕੇ ਇੱਥੋਂ ਇੱਕ ਇੰਚ ਵੱਧ ਰੱਖਣੀ ਹੈ। ਆਪਣੀ ਚਾਲੀ ਸੀ ਜੀ, ਆਪਾਂ ਇਕਤਾਲੀ ਇੰਚ ਰੱਖਣਾ। ਆਹ ਘੇਰਾ ਜੀ ਆਪਣਾ ਇੱਕੀ ਇੰਚ ਹੈਗਾ, ਇਹ ਬਾਈ ਇੰਚ ਰੱਖਣਾ, ਇੱਕ ਇੰਚ ਵੱਧ ਰੱਖਣਾ ਬਸ। ਹਾਂਜੀ, ਹੁਣ ਆਪਾਂ ਤੀਰੇ ਦਾ ਨਾਪ ਲਵਾਂਗੇ। ਜਿੱਦਾਂ ਇਹ ਹੈਗਾ ਸਾਢੇ ਸੋਲਾਂ ਇੰਚ, ਸਾਢੇ ਸਤਾਰਾਂ, ਇੱਥੋਂ ਨਾਪ ਲਵਾਂਗੇ ਇਹਦਾ। ਇਹ ਸਾਢੇ ਚਾਰ ਹੈ ਜੀ, ਸਾਢੇ ਪੰਜ ਲਵਾਂਗੇ। ਜੀ ਕਾਲਰ ਪਤਾ ਕਰਨਾ ਹੋਵੇ ਕਿੰਨੇ ਕੁੜਤੇ, ਕਿਹੜੇ ਕੁੜਤੇ ਪਜਾਮੇ ਦੇ ਨਾਪ ਦੇ ਕਿੰਨਾ ਕਾਲਰ ਪੈਂਦਾ ਜੀ, ਇੱਥੋਂ ਨਾਪ ਲਈਏ। ਇਹ ਪੰਦਰਾਂ ਨੰਬਰ ਕਾਲਰ ਪਊਗਾ ਜੀ ਇਹਦੇ ਵਿੱਚ।
ਕਿੰਨੀ ਲੈ ਇਹਦੀ ਲੈਂਥ ਕਿੰਨੀ ਹੈ? ਮਿੰਟ 'ਚ ਕਿੰਨਾ ਹੈ ਨਾ ਇੱਥੋਂ?
ਇਹ ਪੰਦਰਾਂ ਇੰਚ, ਬਸ ਪੰਦਰਾਂ ਨੰਬਰ ਹੀ ਪਊਗਾ।
ਠੀਕ ਠੀਕ
ਪੰਦਰਾਂ ਇੰਚ ਕਲਰ ਹੈ, ਇੱਥੋਂ ਹੈਗਾ ਤਾਂ ਪੰਦਰਾਂ ਨੰਬਰ ਹੀ ਪਊਗਾ। ਜੇ ਸਤਾਰਾਂ ਇੰਚ ਹੋਊਗਾ ਤਾਂ ਸਤਾਰਾਂ ਇੰਚ ਕਲਰ ਪਊਗਾ।
ਠੀਕ।
ਹੁਣ ਆਪਾਂ ਲਵਾਂਗੇ ਜੀ ਬਾਂਹ ਦੀ ਲੰਬਾਈ ਸਾਢੇ ਵੀਹ ਹੈ ਜੀ, ਸਾਢੇ ਇੱਕੀ ਲਵਾਂਗੇ।
ਕੱਪ ਸਮੇਤ ਆ?
ਬਿਨਾਂ ਕੱਪ ਤੋਂ।
ਠੀਕ ਹੈ।
ਹਾਂ, ਸਾਢੇ ਇੱਕੀ ਲੰਬਾਈ ਸੀ, ਬਸ ਆਪਾਂ ਇੱਥੋਂ ਨਾਪ ਲੈਣਾ ਹੈ।
ਕਿੰਨੇ ਇੰਚ ਨਾਪਣਾ ਇਹ?
ਬਸ ਆਹ ਫੱਟੀ ਤੋਂ ਉੱਪਰੋਂ ਨਾਪ ਲਏ।
ਪੱਟੀ ਕਿੰਨੇ ਇੰਚ ਦੀ ਹੁੰਦੀ ਹੈ?
ਛੇ ਕੁ ਇੰਚ ਦੀ ਹੈ, ਬਿਨਾਂ ਕੱਪ ਤੋਂ।
ਠੀਕ ਠੀਕ।
ਜਿੱਦਾਂ ਇੱਥੋਂ ਹੈਗਾ ਛੇ ਕੁ ਹੈ, ਬਸ ਛੇ ਰੱਖ ਲਏ, ਇੰਨੀ ਰੱਖਣਾ, ਇਹਦੇ 'ਚ ਕੋਈ ਵੱਧ ਨਹੀਂ ਰੱਖਣਾ ਜੀ। ਇਹ ਮੋਢਾ ਜੀ ਆਪਣਾ ਸਾਢੇ ਨੌ, ਫੱਟੀ ਦਾ ਨਿਸ਼ਾਨ ਜੀ ਆਪਾਂ ਇੱਦਾਂ ਲਾਉਣਾ, ਜਿੱਦਾਂ ਇਹ ਨੀਚੇ ਤੋਂ ਹੈਗਾ ਪੱਚੀ ਇੰਚ, ਛੱਬੀ ਰੱਖ ਕੇ ਇੱਥੇ ਨਿਸ਼ਾਨ ਲਾ ਲੈਣੇ ਜਦੋਂ ਕੱਟਾਂਗੇ ਕੱਟਣ ਵੇਲੇ। ਬਾਕੀ ਫੱਟੀ ਰੱਖ ਲੈਣੀ ਹੈ, ਫਿਰ ਉਹਦੇ ਚੋਂ ਗਲਾ ਕੱਢ ਲਾਂਗੇ, ਉਹ ਤੁਹਾਨੂੰ ਕਟਿੰਗ ਕਰਨ ਵੇਲੇ ਦੱਸਾਂਗੇ। ਹਾਂਜੀ, ਪਜਾਮੇ ਦਾ ਨਾਪ ਆਪਾਂ ਤੇਤੀ ਇੰਚ ਹੈ ਜੀ ਲੈਂਥ, ਮੂਹਰੀ ਹੈ ਜੀ ਇਹਦੀ ਸੱਤ ਇੰਚ। ਇਹਦਾ ਪੰਜ ਇੰਚ ਵੱਧ ਲੈਣਾ ਜੀ ਕੱਪੜਾ, ਢਾਈ ਇੰਚ ਉੱਪਰ ਤੇ ਢਾਈ ਇੰਚ ਨੀਚੇ ਲੈਣਾ ਜੀ। ਹਾਂ ਜੀ, ਇਹਦਾ ਅਗਲਾ ਪਾਸਾ ਹੈਗਾ, ਜਿੱਦਾਂ ਇਹ ਦਸ ਇੰਚ ਹੈਗਾ ਤੇ ਗਿਆਰਾਂ ਇੰਚ ਰੱਖ ਦੇ, ਪਿੱਛੇ ਵਾਲਾ ਥੋੜ੍ਹਾ ਜਿਹਾ ਚੌੜਾ ਹੁੰਦਾ ਇਹਦੇ ਨਾਲੋਂ ਡੇਢ ਇੱਕ ਇੰਚ। ਇਹ ਦਸ ਹੈਗਾ, ਗਿਆਰਾਂ ਰੱਖ ਲਏਗਾ, ਅੱਧਾ ਅੱਧਾ ਇੰਚ ਸਿਲਾਈ ਚ ਆਊਗਾ। ਆਹ ਆਸਣ ਹੈ ਜੀ ਇਹਦਾ ਗਿਆਰਾਂ ਇੰਚ।
ਇਹਦਾ ਕੋਈ ਅੱਗੇ ਪਿੱਛੇ ਦਾ ਫਰਕ ਹੈ ਕੋਈ ਇਹਨਾਂ ਦਾ?
ਉਹ ਕਟਿੰਗ ਵੇਲੇ ਦੱਸਾਂਗੇ ਨਾ, ਪਿੱਛੇ ਵਾਲੀ ਸਾਈਡ ਥੋੜ੍ਹੀ ਜਿਹੀ ਲੰਬੀ ਹੁੰਦੀ ਹੈ, ਅੱਗੇ ਘੱਟ ਹੈ।
ਠੀਕ
ਜਿਵੇਂ ਪਿੱਛੇ ਵਾਲਾ ਆਪਾਂ ਅੱਗੇ ਵਾਲਾ ਤਾਂ ਗਿਆਰਾਂ ਹੈ, ਪਿੱਛੇ ਵਾਲਾ ਨਾਪਾਂਗੇ ਤਾਂ ਉਹ ਵੱਧ ਆਊਗਾ ਚੌਦਾਂ ਹੈ, ਤਿੰਨ ਇੰਚ ਦਾ ਫਰਕ ਹੈ ਪਿੱਛੇ।
ਠੀਕ। ਇਹ ਤਾਂ ਹੋ ਗਿਆ ਜੀ ਆਪਣੇ ਕੁੜਤੇ ਪਜਾਮੇ ਦਾ ਨਾਪ। ਇਸ ਤੋਂ ਬਾਅਦ ਆਪਾਂ ਸਿਲਾਈ ਕਰਨੀ ਦੱਸਾਂਗੇ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ।